ਬਟਾਲਾ ਦੇ ਨੇੜਲੇ ਪਿੰਡ ਵਿੱਚ ਦੇਖਿਆ ਗਿਆ ਤੇਂਦੂਆ, ਲੋਕਾਂ ਵਿੱਚ ਪਾਈ ਜਾ ਰਹੀ ਹੈ ਦਹਿਸ਼ਤ। ਗੱਲਬਾਤ ਦੌਰਾਨ ਪਿੰਡ ਵਾਲਿਆਂ ਨੇ ਦੱਸਿਆ ਕਿ ਪਿਛਲੇ ਦਿਨੀਂ ਤੇਂਦੂਏ ਵੱਲੋਂ ਇੱਕ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ ਔਰ ਘਰ ਦੇ ਵਿੱਚ ਪਾਲੀ ਗਈ ਇੱਕ ਬੱਕਰੀ ਨੂੰ ਵੀ ਉਹ ਖਾ ਗਿਆ। ਇਸ ਦੇ ਇਲਾਵਾ ਤੇਂਦੂਏ ਵੱਲੋਂ ਕੁਝ ਪਸ਼ੂਆਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈ। ਪਿੰਡ ਵਾਸੀ ਇਸ ਤੇਂਦੂਏ ਦੀ ਦਹਿਸ਼ਤ ਦੇ ਨਾਲ ਡਰ ਗਏ ਹਨ ਔਰ ਆਸ-ਪਾਸ ਦੇ ਪਿੰਡਾਂ ਦੇ ਵਿੱਚ ਵੀ ਇਸ ਤੇਂਦੂਏ ਦੀ ਕਾਫੀ ਦਹਿਸ਼ਤ ਪਾਈ ਜਾ ਰਹੀ ਹੈ। ਗੱਲਬਾਤ ਦੌਰਾਨ ਲੋਕ ਇਹ ਵੀ ਦੱਸ ਰਹੇ ਹਨ ਕਿ ਸ਼ਾਮ ਦੇ ਸਮੇਂ ਉਹਨਾਂ ਨੂੰ ਆਪੋ ਆਪਣੇ ਘਰਾਂ ਤੋਂ ਬਾਹਰ ਨਿਕਲਣ ਲੱਗਿਆਂ ਇਸ ਤੇਂਦੂਏ ਦਾ ਡਰ ਵੀ ਸਤਾਉਣ ਲੱਗ ਪਿਆ ਹੈ ਔਰ ਉਹਨਾਂ ਵੱਲੋਂ ਜੰਗਲਾਤ ਵਿਭਾਗ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਜੰਗਲਾਤ ਵਿਭਾਗ ਵੱਲੋਂ ਪਿੰਡ ਵਿੱਚ ਕੈਮਰੇ ਲਗਾਏ ਗਏ ਹਨ ਔਰ ਇਸ ਦੇ ਨਾਲ ਹੀ ਤੇਂਦੂਏ ਨੂੰ ਫੜਨ ਦੇ ਲਈ ਇੱਕ ਜੰਗਲਾ ਵੀ ਲਗਾਇਆ ਗਿਆ ਹੈ। ਗੱਲਬਾਤ ਦੌਰਾਨ ਚੀਮਾ ਪਿੰਡ ਦੇ ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਰਾਤ ਦੇ ਸਮੇਂ ਬਹੁਤ ਡਰ ਲੱਗਦਾ ਹੈ।
ਮੱਖਣ ਸਿੰਘ।
ਮੱਖਣ ਸਿੰਘ ਜੀ, ਕੀ ਹੋਇਆ ਕੀ ਸੀ?
ਇਹ ਰਾਤ ਸਰ ਬਾਰਾਂ ਕੁ ਵਜੇ ਦਾ ਟਾਈਮ ਸੀਗਾ, ਮੁੰਡਾ ਬਾਥਰੂਮ ਕੰਮ ਗਿਆ ਵਾ। ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤੇਂਦੂਆ ਕੰਧ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੌਲਾ ਪੈਂਦਾ ਸੀ ਉਹ ਆ ਗਿਆ ਜੀ। ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ, ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ, ਉਹਦੇ ਮੋਢੇ ਤੇ ਉੱਤੇ ਵੀ ਸੱਟ ਲੱਗ ਗਈ।
ਡਾਂਗ ਕੌਣ ਖਿੱਚ ਕੇ ਲੈ ਗਿਆ?
ਤੇਂਦੂਆ।
ਤੇ ਤੇਂਦੂਏ ਨੇ ਡਾਂਗ ਡਾਂਗ
ਹਾਂਜੀ, ਅਸੀਂ ਚੀਤਾ ਕਹੀ ਜਾਂਦੇ ਹਾਂ, ਹੈ ਤੇਂਦੂਆ।
ਹੂੰ।
ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ, ਅਸੀਂ ਰੌਲਾ ਪਾਤਾ ਚੱਲ ਗਿਆ।
ਤੁਸੀਂ ਵੀ ਵੇਖਿਆ?
ਹਾਂਜੀ, ਅਸੀਂ ਜਦੋਂ ਦੋਹਰੇ ਝਪਟ ਮਾਰ ਲੱਗਾ, ਉੱਤੇ ਕੰਧ ਦੇ ਉੱਤੇ ਪੌੜ ਰੱਖਿਆ, ਉਦੋਂ ਵੇਖਿਆ। ਪਹਿਲਾਂ ਨਹੀਂ, ਪਹਿਲਾਂ ਮੁੰਡੇ ਨੇ ਆਣ ਕੇ ਡਾਂਗ ਮਾਰੀ ਆ, ਖਿੱਚ ਕੇ ਲੈ ਗਿਆ।
ਦਹਾੜ ਤੋਂ ਪਤਾ ਲੱਗਾ, ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਇਹ ਪੈਣ ਲੱਗਾ ਵਾ ਜਾਂ?
ਨਹੀਂ, ਪੈਣ ਲੱਗਾ ਵੇਖਿਆ।
ਪੈਣ ਲੱਗਾ।
ਹਾਂਜੀ।
ਫਿਰ ਇਹ ਪਿੰਜਰਾ ਕਿੰਨੇ ਲਾਇਆ ਹੁਣ?
ਪਿੰਜਰਾ ਇਹ ਇੱਕ ਇਹਨਾਂ ਨੇ ਲਾਇਆ, ਮਹਿਕਮੇ ਵਾਲਿਆਂ ਨੇ।
ਜੰਗਲਾਤ?
ਹਾਂਜੀ, ਕੈਮਰਾ ਵੀ ਲਾ ਕੇ ਗਏ ਓਏ।
ਅੱਛਾ।
ਹਾਂਜੀ, ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਬਚਾ ਰਵੇ।
ਹੁਣ ਪਿੰਡ 'ਚ ਕੀ ਕੀ ਨੁਕਸਾਨ ਕਰਕੇ ਗਏ?
ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣ ਤਾ ਉਹਦਾ।
ਹਾਂ। ਹਾਂ।
ਇੱਕ ਇਹ ਨੁਕਸਾਨ ਕੀਤਾ, ਇੱਕ ਰਣਜੀਤ ਦਾ ਅਹ, ਚ- ਕੱਟੀ ਵੀ ਖਾਧੀ ਆ ਪੱਠੇ ਲਾਗੇ। ਹਾਂਜੀ ਹਾਂਜੀ, ਇਹ ਥੋੜ੍ਹੇ ਥੋੜ੍ਹੇ ਹਟਵੇਂ ਹੀ ਹੋਏ ਆ ਕਾਰਨ ਤੇ ਰੌਲਾ ਪਹਿਲੇ ਚਿਰਾਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ ਆ, ਜੋ ਲਾਗੋਂ ਬੱਕਰੀ ਖਾਧੀ ਇਹਦਾ ਮੁਲਾਜ਼ਮ ਕੀਤਾ ਵਾ ਤੇ ਉਹਦੇ 'ਚ ਵੀ ਤੁਹਾਡੇ ਮਹਿਕਮੇ ਵਾਲੇ ਦੱਸਦੇ ਵੀ ਠੀਕ ਆ, ਸੱਚ ਵਾ।
ਹੂੰ। ਠੀਕ ਹੋਈ।
ਹਾਂਜੀ।
ਤੇ ਇਹਦੇ ਜਿਹੜੇ ਫਿਰ ਖੰਭ ਖੁੰਭ ਖਲੇਰੇ ਇਹ ਕਿੱਥੇ ਆ?
ਇਹ ਕੁੱਕੜ ਰੱਖੇ ਵਿੱਚ, ਆਂਦੇ ਕੁਛ ਨਾ ਕੁਛ ਵਿੱਚ ਮਾਸ ਪਾਓ ਤੇ ਕੁਛ ਨਾ ਕੁਛ ਆ ਜਾਏਗਾ, ਤੇ ਪਰ ਨਹੀਂ ਕੋਈ ਆਇਆ।
ਅੱਛਾ। ਹੂੰ। ਉਡੀਕ ਉਡੀਕ ਹੈਗੀ।
ਹਾਂਜੀ, ਠੀਕ ਆ। ਨਹੀਂ ਹੁਣ ਨਹੀਂ, ਹੁਣ ਅਸੀਂ ਆਪ ਆਖਿਆ, ਅਸੀਂ ਕਿਹਾ ਲੈ ਜਾਓ ਪਿੰਜਰਾ, ਹੁਣ ਕਣਕਾਂ ਵੱਢੀਆਂ ਗਈਆਂ, ਵੇਲ ਹੋ ਗਿਆ ਵਾ, ਡਰ ਕੋਈ ਨਹੀਂ। ਪਹਿਲਾਂ ਖੇਤੀ ਸੀ ਜਿੱਦਾਂ ਤੇ ਉਹ ਲੋਕ ਕਿਤੇ ਵੀ ਸਕਦਾ ਸੀ, ਡਰ ਤੇ ਹੈ ਹੀ ਨਾ।
ਤੇ ਹੁਣ ਪਿੰਡ 'ਚ ਕੀ ਕਿੰਨੀ ਕੁ ਦਹਿਸ਼ਤ ਆ ਉਹਦੀ?
ਨਹੀਂ, ਪਿੰਡ 'ਚ ਤੇ ਨਹੀਂ, ਹੁਣ ਤੇ ਆਮ ਲੋਕਾਂ 'ਚ ਸਾਰੇ ਕੋਈ ਕਹਿ ਦਿੰਦਾ ਇੱਧਰ ਆ ਗਿਆ, ਇੱਧਰ ਆ ਗਿਆ, ਪਤਾ ਨਹੀਂ ਹੁਣ ਜਿੰਨਾ ਕੁ ਸਾਡੇ ਨਾਲ ਵਾਪਰੀ ਅਸੀਂ ਇੰਨਾ ਕੁ ਵੇਖਿਆ।
ਦਹਿਸ਼ਤ ਹੈ।
ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਭਲਾ ਹੀ ਹੋਵੇ ਸਭ ਦਾ।
ਧੰਨਵਾਦ।
ਹਾਂਜੀ।